indi jaswal ਤੇ ਨੈਂਸੀ ਗਰੇਵਾਲ ਦਾ ਵਿਵਾਦ ਅਜੇ ਥੰਮਣ ਦਾ ਨਾਂ ਨਹੀਂ ਲੈ ਰਿਹਾ ਤੇ indi jaswal ਹੁਣ ਨੈਂਸੀ ਗਰੇਵਾਲ ਦੀਆਂ ਨਵੀਆਂ ਤਸਵੀਰਾਂ ਕੱਢ ਲਿਆ ਤੇ ਵੱਡੇ ਖੁਲਾਸੇ ਕਰ ਦਿੱਤੇ ਨੇ, ਜੋ ਦੇਖ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤੇ indi jaswal ਤੇ ਨੈਂਸੀ ਗਰੇਵਾਲ ਪ੍ਰਤੀ ਜੋ ਚੱਲ ਰਿਹਾ ਵਿਵਾਦ ਹੈ, ਉਸ ਪ੍ਰਤੀ ਤੁਸੀਂ ਕੀ ਸੋਚਦੇ ਹੋ ਤੇ ਕਿਸ ਨੂੰ ਸਹੀ ਸਮਝਦੇ ਹੋ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ।
ਮੋਦੀ ਦੀਆਂ ਭੇਡਾਂ ਦੀ ਸ਼ੇਰਨੀ ਨੈਂਸੀ ਦੀਆਂ ਕਰਤੂਤਾਂ ਸ਼- ਸਾਰੇ ਪਾਸੇ ਸ਼ੇਅਰ ਕਰਿਓ ਬਾਈ ਜੀ। ਆਪਣੀ ਤੇ ਭੈਣ ਤਾਂ ਸਾਂਭੀ ਨਹੀਂ ਗਈ ਤੇ ਹਿੰਦੂ ਧਰਮ ਦੀ ਠੇਕੇਦਾਰ ਨੈਂਸੀ, ਇਹਦੀਆਂ ਭੇਡਾਂ ਦੀ ਮੈਂ ਕਰਾਉਣੇ ਆ। ਆ ਜੀ ਨੈਂਸੀ ਦੀ ਭੈਣ, ਹਾਂਜੀ ਸਹੀ ਸੁਣਿਆ ਤੁਸੀਂ। ਸੋ ਦੇਖ ਸਕਦੇ ਆ ਬਾਈ ਜੀ, ਇਹਨੇ ਆਪ ਤਾਂ ਬਾਈ ਜੀ ਮੁਸਲਮਾਨ ਨਾਲ ਵਿਆਹ ਕਰਾਇਆ ਤੇ ਨੈਂਸੀ ਜਿਹੜੇ ਨੈਂਸੀ ਦੇ ਨੂੰ ਨੈਂਸੀ ਦੀ ਬੱਲੇ ਬੱਲੇ ਕਰਦੇ, ਨੈਂਸੀ ਦੇ ਹੱਕ 'ਚ ਜਿਹੜੇ ਕਹਿੰਦੇ ਆ ਵੀ ਤੂੰ ਸ਼ੇਰਨੀ ਆ ਸਾਡੀ, ਏਦਾਂ ਉਦਾਂ, ਮੋਦੀ ਦੀਆਂ ਭੇਡਾਂ ਦੀ ਵੀ ਆਪਣੀ ਲਈ ਤੋਂ ਭੈਣ ਸਾਂਭੀ ਨਹੀਂ ਗਈ। ਦੇਖ ਸਕਦੇ ਆ ਮੁਸਲਮਾਨ ਨਾਲ ਵਿਆਹ ਕਰਾ ਕੇ ਖਾਨ ਹੋ ਗਈ ਆ ਤੇ ਤੁਹਾਡੀ ਕੀ ਇਹ ਕਰੂਗੀ? ਦੇਖ ਸਕਦੇ ਆ ਬਾਈ ਜੀ ਨੈਂਸੀ ਨੇ ਬਾਈ ਜੀ ਦੇਖ ਸਕਦੇ ਨੈਂਸੀ ਦਾ ਅਸਲੀ ਨਾਂ ਸਾਰਿਆਂ ਨੂੰ ਪਤਾ ਸੁਨੀਤਾ ਆ। ਸੋ ਇਹ ਬਾਈ ਜੀ ਸਿੱਖਾਂ ਨੂੰ ਮਾੜਾ ਚੰਗਾ ਕਹਿੰਦੀ, ਦੇਖ ਸਕਦੇ ਆ। ਸੋ ਇਹ ਲੋਕਾਂ ਦਾ ਸ਼ਰੇਆਮ ਦੇਖ ਸਕਦੇ ਆ। ਸੋ ਬਾਈ ਜੀ ਇਹ ਕੋਈ ਉਹ ਨਹੀਂ ਗੀ, ਨੈਂਸੀ ਨਹੀਂ ਗੀ, ਇਹਦਾ ਨਾਂ ਸੁਨੀਤਾ ਆ ਤੇ ਇਹਨੇ ਹਿੰਦੂ ਧਰਮ ਦੇ ਹੱਕ 'ਚ ਪੰਜਾਹ ਸੌ ਬਾਈ ਜੀ ਦੇਖ ਸਕਦੇ ਆ ਗਾਣੇ ਵੀ ਗਾਏ ਆ, ਦੇਖ ਸਕਦੇ ਇਹਦੇ ਕੱਪੜਿਆਂ ਤੋਂ ਇਹ ਨੈਂਸੀ ਆ ਜੀ। ਸੋ ਕਹਿਣ ਦਾ ਮੇਰਾ ਮੀਨਿੰਗ ਇਹ ਆ, ਜਿਹੜੀਆਂ ਭੇਡਾਂ ਮੋਦੀ ਦੀਆਂ ਨੈਂਸੀ ਦੇ ਹੱਕ 'ਚ ਕਰਦੀਆਂ ਆ, ਇਹਦੇ ਤੋਂ ਆਪਣੀ ਤਾਂ ਭੈਣ ਸਾਂਭੀ ਨਹੀਂ ਗਈ, ਆਪਣੀ ਤਾਂ ਇਹਦੀ ਮੁਸਲਮਾਨ ਲੈ ਗਿਆ ਭੈਣ ਨੂੰ ਹੈ, ਤੇ ਤੁਹਾਡੀ ਕੀ ਇਹ ਕਰੂਗੀ ਬਾਈ ਜੀ? ਇਹੀ ਮੇਰੀ ਬੇਨਤੀ ਆ ਮੋਦੀ ਦੀਆਂ ਭੇਡਾਂ ਨੂੰ ਤੇ ਨੈਂਸੀ ਦੀ ਜਿਹੜੀ ਮੈਂ ਕਰਦੇ ਆ ਵੀ ਦੇਖ ਲਓ ਬਾਈ ਜੀ, ਇਹ ਆ ਨੈਂਸੀ ਦੀ ਭੈਣ। ਸੋ ਇਹ ਮਾੜਾ ਚੰਗਾ ਲੋਕਾਂ ਨੂੰ ਕਹਿੰਦੀ ਆ ਤੇ ਮੈਨੂੰ ਵੀ ਕਹਿੰਦੀ ਪੁਲਿਸ ਕੋ ਚੁਕਾ ਦੂੰ, ਐ ਕਰ ਦੂੰ, ਉਹ ਕਰ ਦੂੰ, ਜਾ ਜੋ ਕਰ ਲਾਂ ਤੇਤੋਂ ਹੁੰਦਾ।